ਹਾਂਜੀ ਬਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Exam Plus Education ਦੇ ਵਿੱਚ ਤੁਹਾਡਾ ਸਵਾਗਤ। ਤੇ ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਗ੍ਰੈਮੀ ਅਵਾਰਡ ਬਾਰੇ। ਜਿੰਨੇ ਵੀ ਗ੍ਰੈਮੀ ਅਵਾਰਡ ਹੋਏ ਆ ਤੇ ਕਿਹਨੇ ਕਿਹਨੇ ਜਿੱਤੇ ਆ, ਠੀਕ ਹੈ, ਉਹਨਾਂ ਦੇ ਵਿੱਚੋਂ ਪਹਿਲੇ ਭਾਰਤੀ ਕੌਣ ਨੇ ਜਿੱਤਣ ਵਾਲੇ ਤੇ ਪਹਿਲੇ ਭਾਰਤੀ ਮਹਿਲਾ ਕੌਣ ਨੇ ਜਿੱਤਣ ਵਾਲੇ, ਸਾਰਿਆਂ ਬਾਰੇ ਆਪਾਂ ਡਿਸਕਸ ਕਰਾਂਗੇ। ਤੁਸੀਂ ਵੀਡੀਓ ਨੂੰ ਲਾਸਟ ਤੱਕ ਦੇਖਣਾ ਹੈ। ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਆਪਣੀ ਇਸ ਲੈਕਚਰ ਦੀ PDF ਲੈਣ ਲਈ ਤੁਸੀਂ ਕਮੈਂਟ ਬਾਕਸ ਦੇ ਵਿੱਚ PDF ਲਿਖ ਦਿਓ, ਤੁਹਾਨੂੰ ਡਾਇਰੈਕਟ PDF ਭੇਜ ਦਿੱਤੀ ਜਾਊਗੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਗ੍ਰੈਮੀ ਅਵਾਰਡ 2026। ਇਹਦੇ ਵਿੱਚ ਆਪਾਂ ਕਰੰਟ ਅਫੇਅਰ ਵੀ ਡਿਸਕਸ ਕਰਾਂਗੇ ਤੇ ਨਾਲ ਨਾਲ ਸਟੈਟਿਕ GK ਵੀ ਡਿਸਕਸ ਕਰਾਂਗੇ, ਠੀਕ ਹੈ ਜੀ। ਤਾਂ ਹੁਣ ਗ੍ਰੈਮੀ ਅਵਾਰਡ ਦੇ ਇਤਿਹਾਸ ਦੀ ਗੱਲ ਕਰਦੇ ਹਾਂ ਤੇ ਜਿਹੜਾ ਇਹ ਗ੍ਰੈਮੀ ਅਵਾਰਡ ਹੈ, ਇਹ ਸੰਯੁਕਤ ਰਾਜ ਅਮਰੀਕਾ ਯਾਨੀ ਕਿ USA ਵੱਲੋਂ ਦਿੱਤਾ ਜਾਂਦਾ ਹੈ। ਕਿਹੜੀ ਕੈਟਾਗਰੀ ਦੇ ਵਿੱਚ? ਸੰਗੀਤ ਦੇ ਵਿੱਚ। ਸੰਗੀਤ ਦੇ ਵਿੱਚ ਜਿਨ੍ਹਾਂ ਦੀ ਆਊਟਸਟੈਂਡਿੰਗ ਅਚੀਵਮੈਂਟ ਹੁੰਦੀ ਹੈ, ਉਹਨਾਂ ਲਈ ਇਹ ਸਨਮਾਨ ਦਿੱਤਾ ਜਾਂਦਾ ਹੈ, ਠੀਕ ਹੈ। ਤੇ ਦਿੱਤਾ ਕਿਹੜੀ ਕੰਪਨੀ ਵੱਲੋਂ ਜਾਂਦਾ ਹੈ? ਦੀ ਰਿਕਾਰਡਿੰਗ ਅਕੈਡਮੀ। ਰਿਕਾਰਡਿੰਗ ਅਕੈਡਮੀ ਵੱਲੋਂ ਇਹ ਅਵਾਰਡ ਪੇਸ਼ ਕੀਤੇ ਜਾਂਦੇ ਆ। ਪਹਿਲਾਂ ਰਿਕਾਰਡਿੰਗ ਅਕੈਡਮੀ ਦਾ ਨਾਮ ਕੁਝ ਹੋਰ ਸੀ। ਪਹਿਲਾ ਨਾਮ ਸੀਗਾ ਬਈ ਇਹਦਾ National Academy of Arts and Science, ਠੀਕ ਹੈ ਜੀ। ਤੇ ਉਸ ਤੋਂ ਬਾਅਦ ਇਹਦਾ ਨਾਮ ਰੱਖਿਆ ਗਿਆ ਦਾ ਰਿਕਾਰਡਿੰਗ ਅਕੈਡਮੀ। ਸ਼ੁਰੂਆਤ ਕਦੋਂ ਹੋਈ ਸੀ ਇਹਦੀ? 1959 ਦੇ ਵਿੱਚ, ਯਾਨੀ ਕਿ 1959 ਦੇ ਵਿੱਚ ਸ਼ੁਰੂਆਤ ਹੋਈ ਸੀ। ਤੇ ਜਿਹੜਾ ਇਹਦਾ ਪਹਿਲਾ ਸਮਾਗਮ ਹੈ, 4 ਮਈ 1959 ਨੂੰ ਲਾਸ ਐਂਜਲਸ ਦੇ ਵਿੱਚ ਇਹਦਾ ਪਹਿਲਾ ਸਮਾਗਮ ਹੋਇਆ ਸੀ, ਠੀਕ ਹੈ ਜੀ। ਤੇ ਇਹਨੂੰ ਹੋਰ ਕਿਹੜੇ ਨਾਮ ਨਾਲ ਜਾਣਿਆ ਜਾਂਦਾ ਹੈ? ਇਸ ਨੂੰ ਮੂਲ ਰੂਪ ਵਿੱਚ ਗ੍ਰਾਮੋਫੋਨ ਅਵਾਰਡ ਵੀ ਕਿਹਾ ਜਾਂਦਾ ਹੈ, ਠੀਕ ਹੈ। ਇਹ ਚੀਜ਼ਾਂ ਨਾਲ ਤੁਸੀਂ ਜ਼ਰੂਰ ਯਾਦ ਰੱਖਿਓ। ਉਸ ਤੋਂ ਬਾਅਦ ਕਿਹੜੀ ਕਿਹੜੀ ਕੈਟਾਗਰੀ ਦੇ ਵਿੱਚ ਦਿੱਤਾ ਜਾਂਦਾ ਹੈ? ਪੌਪ ਦੇ ਵਿੱਚ, ਰੌਕ, ਰੈਪ, ਕਲਾਸੀਕਲ ਤੇ ਜੈਜ਼, ਇਹਨਾਂ ਕੈਟਾਗਰੀ ਦੇ ਵਿੱਚ ਗ੍ਰੈਮੀ ਅਵਾਰਡ ਦਿੱਤਾ ਜਾਂਦਾ ਹੈ। ਗ੍ਰੈਮੀ ਅਵਾਰਡ ਦਿੱਤਾ ਕਾਹਦੇ ਲਈ ਜਾਂਦਾ ਹੈ? ਸੰਗੀਤ ਦੇ ਉਹਦੇ ਵਿੱਚ ਅਚੀਵਮੈਂਟ ਪ੍ਰਾਪਤ ਕਰਨ ਲਈ, ਠੀਕ ਹੈ। ਉਸ ਤੋਂ ਬਾਅਦ ਰਿਕਾਰਡਿੰਗ ਅਕੈਡਮੀ ਵੱਲੋਂ ਪੇਸ਼ ਕੀਤਾ ਜਾਂਦਾ ਹੈ। 1959 ਦੇ ਵਿੱਚ ਇਹਦੀ ਸਟਾਰਟਿੰਗ ਹੋਈ ਸੀ ਤੇ ਪਹਿਲਾ ਜਿਹੜਾ ਸਮਾਗਮ ਹੈ, 4 ਮਈ 1959 ਨੂੰ ਲਾਸ ਐਂਜਲਸ ਦੇ ਵਿੱਚ ਹੋਇਆ ਸੀ। ਫਿਰ ਇਹਦਾ ਹੋਰ ਨਾਮ ਵੀ ਹੈ, ਗ੍ਰਾਮੋਫੋਨ ਅਵਾਰਡ ਵੀ ਇਸ ਨੂੰ ਕਿਹਾ ਜਾਂਦਾ ਹੈ। ਤੇ ਕੈਟਾਗਰੀਜ਼ ਹੈਗੀਆਂ ਪੌਪ, ਰੌਕ, ਰੈਪ, ਕਲਾਸੀਕਲ ਤੇ ਜੈਜ਼। ਅੱਗੇ ਗੱਲ ਕਰਦੇ ਹਾਂ ਜੀ, ਡੈਫੀਨੇਸ਼ਨ ਆਪਾਂ ਦੇਖ ਲਈ। ਸੰਗੀਤ ਦੇ ਖੇਤਰ ਵਿੱਚ ਸਭ ਤੋਂ ਵੱਡਾ ਜੋ ਸਨਮਾਨ ਹੈ, ਉਹ ਗ੍ਰੈਮੀ ਅਵਾਰਡ ਹੈ, ਠੀਕ ਹੈ। ਤੇ ਪ੍ਰੈਜ਼ੈਂਟ ਕੌਣ ਕਰਦਾ ਹੈ? US recording academy. ਪਹਿਲਾ ਹੋਇਆ ਸੀ 4 ਮਈ 1959 ਦੇ ਵਿੱਚ ਤੇ also known as Gramophone Award। ਫਿਰ ਗੱਲ ਕਰਦੇ ਹਾਂ ਜੀ, ਇੰਡੀਆ ਦੇ ਜਿਹੜੇ ਜਿਨ੍ਹਾਂ ਨੇ ਇਹ ਅਵਾਰਡ ਜਿੱਤਿਆ ਹੋਇਆ, ਉਹ ਹੈਗੇ ਜੀ ਪਹਿਲੇ ਪੰਡਿਤ ਰਵੀ ਸ਼ੰਕਰ ਜੀ, ਠੀਕ ਹੈ। ਇਹ ਪਹਿਲੇ ਜੇਤੂ ਨੇ ਇੰਡੀਆ ਵੱਲੋਂ ਤੇ ਇਹਨਾਂ ਨੂੰ ਕੁੱਲ 5 ਅਵਾਰਡ ਮਿਲੇ ਹੋਏ ਆ। ਚਾਰ ਤਾਂ ਇਹਨਾਂ ਨੂੰ ਅਵਾਰਡ ਮਿਲੇ ਹੋਏ ਆ ਤੇ ਪੰਜਵਾਂ ਹੈਗਾ ਲਾਈਫ ਟਾਈਮ ਅਚੀਵਮੈਂਟ ਅਵਾਰਡ। ਜਿਹੜਾ ਪਹਿਲਾ ਅਵਾਰਡ ਮਿਲਿਆ ਸੀ ਇਹਨਾਂ ਨੂੰ 1968 ਦੇ ਵਿੱਚ, ਫਿਰ 1973, 2002, 2013 ਦੇ ਵਿੱਚ ਤੇ 2013 ਦੇ ਵਿੱਚ ਇਹਨਾਂ ਨੂੰ ਮਿਲਿਆ ਸੀ life time achievement award Grammy ਵੱਲੋਂ, ਠੀਕ ਹੈ ਜੀ। ਉਸ ਤੋਂ ਬਾਅਦ ਹੈਗੇ ਆਪਣੇ ਜ਼ਾਕਿਰ ਹੁਸੈਨ, ਤਬਲਾ ਵਾਦਕ ਨੇ ਬਹੁਤ ਮਸ਼ਹੂਰ। ਇਹਨਾਂ ਨੇ ਦੋ ਵਾਰੀ ਅਵਾਰਡ ਜਿੱਤਿਆ ਹੋਇਆ, ਇੱਕ ਵਾਰੀ 2009 ਦੇ ਵਿੱਚ ਤੇ ਇੱਕ ਵਾਰੀ 2024 ਦੇ ਵਿੱਚ।
ਫਿਰ ਆਉਂਦੇ ਆ ਜੀ AR Rahman ਤੇ ਗੁਲਜ਼ਾਰ ਸਾਹਿਬ। ਇਹਨਾਂ ਨੂੰ 2010 ਦੇ ਵਿੱਚ ਜਿਹੜਾ ਗ੍ਰੈਮੀ ਅਵਾਰਡ ਮਿਲਿਆ ਸੀ, ਉਹ ਕਾਹਦੇ ਲਈ? ਸਲਮ ਡੌਗ ਮਿਲੀਨੀਅਰ ਜਿਹੜੀ ਫਿਲਮ ਸੀ, ਉਹਦੇ ਵਿੱਚ ਇੱਕ ਇਹਨਾਂ ਨੇ ਗੀਤ ਗਾਇਆ ਸੀ ਜੈ ਹੋ, ਉਹਦੇ ਲਈ ਇਹਨਾਂ ਨੂੰ ਇਹ ਅਵਾਰਡ ਦਿੱਤਾ ਗਿਆ ਸੀ 2010 ਦੇ ਵਿੱਚ। ਫਿਰ ਹੈਗੇ ਜੀ ਰਿੱਕੀ ਕੇਜ। ਰਿੱਕੀ ਕੇਜ 2023 ਦੇ ਵਿੱਚ ਇਹਨਾਂ ਦੀ ਜਿਹੜੀ ਐਲਬਮ ਸੀ ਡਿਵਾਈਨ ਟਾਈਡਸ, ਉਹਨਾਂ ਲਈ ਇਹ ਤੀਜੀ ਵਾਰ ਜੇਤੂ ਰਹੇ ਨੇ। ਕੌਣ? ਰਿੱਕੀ ਕੇਜ। ਇਹਨਾਂ ਨੂੰ 2023 ਦੇ ਵਿੱਚ ਅਵਾਰਡ ਮਿਲਿਆ ਸੀ। ਫਿਰ ਹੈਗੇ ਜੀ ਤਨਵੀ ਸ਼ਾਹ। ਤਨਵੀ ਸ਼ਾਹ ਗ੍ਰੈਮੀ ਅਵਾਰਡ ਜਿੱਤਣ ਵਾਲੀ ਪਹਿਲੀ ਭਾਰਤੀ ਮਹਿਲਾ ਜਾਂ ਔਰਤ ਹੈ, ਠੀਕ ਹੈ, ਜਿਨ੍ਹਾਂ ਨੇ ਗ੍ਰੈਮੀ ਅਵਾਰਡ ਜਿੱਤਿਆ। ਕੌਣ ਨੇ? ਤਨਵੀ ਸ਼ਾਹ। ਅੱਗੇ ਗੱਲ ਕਰਦੇ ਹਾਂ ਜੀ ਹੁਣ ਜਿਹੜੇ ਹੋਏ ਆ ਗ੍ਰੈਮੀ ਅਵਾਰਡ 2026 ਦੇ ਵਿੱਚ। ਇਸ ਵਾਰ ਸੀਗੇ 68ਵੇਂ ਗ੍ਰੈਮੀ ਅਵਾਰਡ ਹੋਏ ਆ, ਠੀਕ ਹੈ। ਐਡੀਸ਼ਨ ਵੀ ਤੁਸੀਂ ਯਾਦ ਰੱਖਣਾ ਹੈ, ਕਿੰਨਵੇਂ ਐਡੀਸ਼ਨ ਸੀ? 68ਵਾਂ ਐਡੀਸ਼ਨ ਇਸ ਵਾਰ। ਤੇ ਹੋਇਆ ਕਿੱਥੇ ਹੈ, ਵੈਨਿਊ ਕਿਹੜਾ ਰਿਹਾ? ਕ੍ਰਿਪਟੋਕੌਮ ਅਰੇਨਾ, ਲਾਸ ਐਂਜਲਸ ਦੇ ਵਿੱਚ। ਜਿਹੜੇ ਪਹਿਲੇ ਹੋਏ ਸੀ, ਉਹ ਵੀ ਲਾਸ ਐਂਜਲਸ ਦੇ ਵਿੱਚ ਹੋਏ ਸੀ 1959 ਦੇ ਵਿੱਚ, ਤੇ ਇਸ ਵਾਰ ਵੀ ਜਿਹੜੇ ਹੋ ਰਹੇ ਆ ਵੀ ਲਾਸ ਐਂਜਲਸ ਦੇ ਵਿੱਚ। ਹੋਸਟ ਕਿਹਨੇ ਕੀਤਾ ਹੈ? ਟ੍ਰੈਵਰ ਨੋ ਨੇ। ਇਹ ਇਹਨਾਂ ਨੇ ਛੇਵੀਂ ਵਾਰ ਇਹਨੂੰ ਹੋਸਟ ਕੀਤਾ ਤੇ ਆਖਰੀ ਵਾਰੀ ਹੋਸਟ ਕੀਤਾ, ਠੀਕ ਹੈ। 6 ਵਾਰ ਤੇ ਆਖਰੀ ਵਾਰ ਟ੍ਰੈਵਰ ਨੋ ਨੇ ਹੋਸਟ ਕਰ ਰਹੇ ਆ। ਉਸ ਤੋਂ ਬਾਅਦ ਆਉਂਦੇ ਆ ਜੀ ਇਹਨਾਂ ਦੇ ਮੁੱਖ ਜੇਤੂ, Album of the Year। Album of the Year ਵਾਸਤੇ ਕਿਹੜੇ ਹੋ ਰਹੇ ਨੇ? ਬੈਡ ਬਨੀ, ਠੀਕ ਹੈ। Bad Bunny Album of the Year ਰਹੇ ਨੇ। ਇਹਨਾਂ ਨੂੰ ਇਹ ਪਹਿਲਾ ਸਪੈਨਿਸ਼ ਐਲਬਮ ਜੇਤੂ ਨੇ, ਠੀਕ ਹੈ। ਸਪੈਨਿਸ਼ ਭਾਸ਼ਾ ਦੇ ਵਿੱਚ ਪਹਿਲਾ ਗ੍ਰੈਮੀ ਅਵਾਰਡ ਮਿਲਿਆ ਬੈਡ ਬਨੀ ਨੂੰ। ਫਿਰ ਰਿਹਾ ਜੀ Record of the Year Kendrick Lamar ਅਤੇ SZA, ਠੀਕ ਹੈ। ਕੈਂਡਰਿਕ ਲੈਮਰ ਐਂਡ SZA, ਇਹਨਾਂ ਦਾ ਜਿਹੜਾ ਗੀਤ ਹੈ ਉਹ ਲੂਥਰ ਲਈ ਇਹਨਾਂ ਨੂੰ ਗ੍ਰੈਮੀ ਅਵਾਰਡ ਮਿਲਿਆ। ਫਿਰ ਰਿਹਾ Song of the Year, ਇਹ ਬਿੱਲੀ ਆਈਲਿਸ਼ ਦਾ ਗਾਣਾ ਹੈ, ਗੀਤ ਹੈਗਾ ਵਾਈਲਡ ਫਲਾਵਰ। ਵਾਈਲਡ ਫਲਾਵਰ ਬਿੱਲੀ ਆਈਲਿਸ਼ ਵੱਲੋਂ ਗਾਇਆ ਗਿਆ, ਜਿਹਦੇ ਲਈ Song of the Year award ਮਿਲਿਆ ਗ੍ਰੈਮੀ ਅਵਾਰਡ ਦੇ ਵਿੱਚੋਂ। ਫਿਰ ਗੱਲ ਕਰਦੇ ਹਾਂ ਜੀ ਹਿਸਟਰੀਕਲ ਮੂਵਮੈਂਟ ਦੀ। ਜਿਹੜੇ ਦਲਾਈ ਲਾਮਾ ਨੇ, ਉਹਨਾਂ ਨੂੰ 90 ਸਾਲ ਦੀ ਉਮਰ ਦੇ ਵਿੱਚ ਆਡੀਓ ਬੁੱਕ ਲਈ ਇਹਨਾਂ ਨੂੰ ਪਹਿਲਾ ਜਿਹੜਾ ਗ੍ਰੈਮੀ ਅਵਾਰਡ ਮਿਲਿਆ। ਬੁੱਕ ਦਾ ਮੈਂ ਨਾਮ ਅੱਗੇ ਮੈਂਸ਼ਨ ਕੀਤਾ ਹੋਇਆ, ਉੱਥੇ ਦੇਖਦੇ ਹਾਂ, ਠੀਕ ਹੈ ਜੀ। ਇਹਨਾਂ ਦੀ ਬੁੱਕ ਲਈ ਇਹਨਾਂ ਨੇ ਇੱਕ ਆਡੀਓ ਬੁੱਕ ਰਿਕਾਰਡ ਕੀਤੀ ਸੀ, ਉਹਦੇ ਲਈ ਇਹਨਾਂ ਨੂੰ ਇਹ ਗ੍ਰੈਮੀ ਅਵਾਰਡ ਮਿਲਿਆ। ਤੇ ਉਸ ਤੋਂ ਬਾਅਦ ਹੈਗਾ ਜੀ ਮੋਸਟ ਵਿਨ ਰਿਕਾਰਡ, ਇਹ ਹੈ ਕੈਂਡਰਿਕ ਲੈਮਰ, ਜਿਨ੍ਹਾਂ ਨੇ 27 ਵਾਰ ਗ੍ਰੈਮੀ ਜਿੱਤ ਕੇ ਸਭ ਤੋਂ ਵੱਧ ਜਿੱਤਣ ਵਾਲੇ ਰੈਪਰ ਬਣ ਗਏ ਨੇ ਕੈਂਡਰਿਕ ਲੈਮਰ, ਠੀਕ ਹੈ ਜੀ। 27 ਵਾਰ ਗ੍ਰੈਮੀ ਅਵਾਰਡ ਜਿੱਤਿਆ ਹੋਇਆ। ਇਸ ਵਾਰ ਇਹਦੇ ਵਿੱਚ ਦੋ ਹੋਰ ਨਵੀਆਂ ਕੈਟਾਗਰੀ ਜੋੜੀਆਂ ਗਈਆਂ ਨੇ। ਇੱਕ ਤਾਂ ਹੈਗਾ ਸਰਬੋਤਮ ਐਲਬਮ ਕਵਰ ਤੇ ਇੱਕ ਹੈਗਾ ਸਰਬੋਤਮ ਰਵਾਇਤੀ ਦੇਸੀ ਐਲਬਮ। ਇਹ ਦੋ ਕੈਟਾਗਰੀਆਂ ਨਵੀਆਂ ਐਡ ਕੀਤੀਆਂ ਗਈਆਂ ਨੇ। ਕਿਹਦੇ ਵਿੱਚ? ਗ੍ਰੈਮੀ ਅਵਾਰਡ ਦੇ ਵਿੱਚ, ਜਿਹੜੇ ਇਸ ਵਾਰ 68ਵੇਂ ਨੰਬਰ ਦੇ ਨੇ ਤੇ 1959 ਦੇ ਵਿੱਚ ਇਹਦੀ ਸਟਾਰਟਿੰਗ ਹੋਈ ਸੀ।
ਅੱਗੇ ਗੱਲ ਕਰਦੇ ਹਾਂ ਜੀ ਆਪਣੇ ਕੁਐਸਚਨ। ਕੁਐਸਚਨ ਹੈਗਾ ਪਹਿਲਾ, ਗ੍ਰੈਮੀ ਅਵਾਰਡ 2026 ਵਿੱਚ Album of the Year ਦਾ ਖਿਤਾਬ ਕਿਸ ਨੇ ਜਿੱਤਿਆ? ਠੀਕ ਹੈ, ਤਾਂ ਇਹ ਜਿੱਤਿਆ ਜੀ ਬੈਡ ਬਨੀ ਨੇ। ਠੀਕ ਹੈ, ਬੈਡ ਬਨੀ ਨੇ ਇਹ ਅਵਾਰਡ ਜਿੱਤਿਆ। ਇਹ ਇਤਿਹਾਸ 'ਚ ਪਹਿਲੀ ਵਾਰ ਹੈ ਜਦੋਂ ਕਿਸੇ ਸਪੈਨਿਸ਼ ਭਾਸ਼ਾ ਦੀ ਐਲਬਮ ਨੂੰ ਇਹ ਪੁਰਸਕਾਰ ਦਿੱਤਾ ਗਿਆ। ਠੀਕ ਹੈ, ਇਹ ਜ਼ਰੂਰ ਯਾਦ ਰੱਖ ਲਿਓ। ਉਸ ਤੋਂ ਬਾਅਦ ਹੈਗਾ ਜੀ, ਗ੍ਰੈਮੀ ਅਵਾਰਡ 2026 ਵਿੱਚ ਕਿਸ ਅਧਿਆਤਮਿਕ ਨੇਤਾ ਨੇ ਆਪਣਾ ਪਹਿਲਾ ਗ੍ਰੈਮੀ ਅਵਾਰਡ ਜਿੱਤਿਆ? ਇਹ ਉਹ ਕੌਣ ਨੇ? ਦਲਾਈ ਲਾਮਾ। ਠੀਕ ਹੈ, ਆਪਸ਼ਨ ਨੰਬਰ ਏ, ਦਲਾਈ ਲਾਮਾ ਜਿਹੜੇ ਅਧਿਆਤਮਿਕ ਨੇਤਾ ਨੇ, ਇਹਨਾਂ ਨੂੰ ਪਹਿਲਾ ਆਪਣਾ ਗ੍ਰੈਮੀ ਅਵਾਰਡ ਮਿਲਿਆ। 90 ਸਾਲ ਦੀ ਉਮਰ ਦੇ ਵਿੱਚ ਤਿੱਬਤੀ ਅਧਿਆਤਮਿਕ ਗੁਰੂ ਦਲਾਈ ਲਾਮਾ ਨੇ ਬੈਸਟ ਆਡੀਓ ਬੁੱਕ ਸ਼੍ਰੇਣੀ ਵਿੱਚ ਇਹ ਅਵਾਰਡ ਜਿੱਤਿਆ। ਇਹ ਇਸ ਕਰਕੇ ਇੰਪੋਰਟੈਂਟ ਬਣ ਜਾਂਦਾ ਵੀ ਕਿਉਂਕਿ ਇਹ ਅਧਿਆਤਮਿਕ ਗੁਰੂ ਨੂੰ ਇਹਨਾਂ ਨੂੰ ਅਵਾਰਡ ਮਿਲਿਆ। ਅੱਗੇ ਗੱਲ ਕਰਦੇ ਹਾਂ ਜੀ, ਗ੍ਰੈਮੀ ਅਵਾਰਡ 2026 ਵਿੱਚ ਗੀਤ ਆਫ the year ਦਾ ਖਿਤਾਬ ਪੁਰਸਕਾਰ ਕਿਸ ਨੂੰ ਮਿਲਿਆ? ਠੀਕ ਹੈ, ਗੀਤ ਆਫ the year ਯਾਨੀ ਕਿ Song of the year, ਤਾਂ ਇਹ ਮਿਲਿਆ ਜੀ ਬਿਲੀ ਐਲਿਸ ਨੂੰ। ਠੀਕ ਹੈ, ਆਪਸ਼ਨ ਨੰਬਰ ਸੀ। ਇਹਨਾਂ ਦਾ ਜਿਹੜਾ ਗਾਣਾ ਹੈ ਵਾਈਲਡ ਫਲਾਵਰ, ਇਹਨਾਂ ਲਈ ਇਹ ਅਵਾਰਡ ਦਿੱਤਾ ਗਿਆ। ਉਸ ਤੋਂ ਹੈਗਾ ਜੀ, ਗ੍ਰੈਮੀ ਅਵਾਰਡ 2026 ਵਿੱਚ ਰਿਕਾਰਡ ਆਫ the year ਦਾ ਖਿਤਾਬ ਕਿਹੜੇ ਕਲਾਕਾਰਾਂ ਨੇ ਜਿੱਤਿਆ? ਤਾਂ ਉਹ ਜਿੱਤਿਆ ਜੀ ਕੈਂਡਰਿਕ ਲੈਮਰ ਐਂਡ SZA। ਕੈਂਡਰਿਕ ਲੈਮਰ ਅਤੇ SZ ਨੇ ਗੀਤ ਲੂਥਰ ਲਈ ਰਿਕਾਰਡ ਆਫ the year ਖਿਤਾਬ ਆਪਣੇ ਨਾਮ ਕੀਤਾ। ਫਿਰ ਆਉਂਦਾ ਜੀ, ਗ੍ਰੈਮੀ ਅਵਾਰਡ 2026 ਵਿੱਚ ਕਿਹੜੀਆਂ ਦੋ ਸ਼੍ਰੇਣੀਆਂ ਨਵੀਆਂ ਐਡ ਕੀਤੀਆਂ ਗਈਆਂ ਨੇ? ਤਾਂ ਉਹ ਕਿਹੜੀਆਂ-ਕਿਹੜੀਆਂ ਨੇ ਬਈ? ਇੱਕ ਤਾਂ ਟ੍ਰੈਡੀਸ਼ਨਲ ਕੰਟਰੀ ਐਲਬਮ ਤੇ ਇੱਕ ਐਲਬਮ ਕਵਰ, ਆਪਸ਼ਨ ਨੰਬਰ ਏ। ਇਹ ਜਿਹੜੀਆਂ ਦੋਨੇ ਕੈਟਾਗਰੀਆਂ ਨੇ, ਇਹ ਨਵੀਆਂ 2026 ਵਾਲਾ ਜਿਹੜਾ ਗ੍ਰੈਮੀ ਅਵਾਰਡ ਹੋਏ ਆ, ਉਹਨਾਂ ਦੇ ਵਿੱਚ ਐਡ ਕੀਤੀਆਂ ਗਈਆਂ। ਇਸ ਸਾਲ ਸਰਬੋਤਮ ਰਵਾਇਤੀ ਕੰਟਰੀ ਐਲਬਮ ਅਤੇ ਸਰਬੋਤਮ ਐਲਬਮ ਕਵਰ ਦੀਆਂ ਸ਼੍ਰੇਣੀਆਂ ਜੋੜੀਆਂ ਗਈਆਂ। ਅਗਲਾ ਕੁਐਸਚਨ ਹੈਗਾ ਜੀ ਆਪਣਾ, ਗ੍ਰੈਮੀ ਅਵਾਰਡ 2026 ਵਿੱਚ ਸਭ ਤੋਂ ਵੱਧ ਨਾਮਜ਼ਦਗੀਆਂ ਕਿਸ ਨੂੰ ਮਿਲੀਆਂ ਤੇ ਕਿਸ ਨੇ ਰਿਕਾਰਡ ਤੋੜਿਆ? ਠੀਕ ਹੈ, ਸਭ ਤੋਂ ਵੱਧ ਨਾਮਜ਼ਦਗੀਆਂ ਕਿਸ ਨੂੰ ਮਿਲੀਆਂ ਤੇ ਕਿਹਨੇ ਰਿਕਾਰਡ ਤੋੜਿਆ? ਤਾਂ ਇਹ ਹੈ ਜੀ ਕੈਂਡਰਿਕ ਲੈਮਰ, ਆਪਸ਼ਨ ਨੰਬਰ ਸੀ। ਕੈਂਡਰਿਕ ਲੈਮਰ ਨੂੰ ਸਭ ਤੋਂ ਵੱਧ 9 ਨਾਮਜ਼ਦਗੀਆਂ ਮਿਲੀਆਂ ਤੇ 27 ਅਵਾਰਡ ਨਾਲ ਉਹਨਾਂ ਨੇ ZJ ਦਾ ਰਿਕਾਰਡ ਤੋੜ ਦਿੱਤਾ। ਤਾਂ ਇਹ ਜਿਹੜੇ ਨੇ 27 ਅਵਾਰਡ ਜਿੱਤ ਕੇ ਸਭ ਤੋਂ ਵੱਧ ਅਵਾਰਡ ਜਿੱਤਣ ਵਾਲੇ ਬਣ ਗਏ ਨੇ ਕਿਹੜਾ ਗ੍ਰੈਮੀ ਅਵਾਰਡ। ਠੀਕ ਹੈ, ਇਹਨਾਂ ਨੇ ਕਿਹਨਾਂ ਦਾ ਰਿਕਾਰਡ ਤੋੜਿਆ? ਜੇ ਜ਼ੈਡ ਦਾ। ਜੇ ਜ਼ੈਡ ਦਾ ਰਿਕਾਰਡ ਤੋੜਿਆ ਇਹਨਾਂ ਨੇ, ਕੈਂਡਰਿਕ ਲੈਮਰ ਨੇ। ਤੇ ਇਸ ਵਾਰ ਇਹਨਾਂ ਨੂੰ ਸਭ ਤੋਂ ਵੱਧ, ਮਤਲਬ ਇਹਨਾਂ ਦੇ ਜਿਹੜੇ ਨੋਮੀਨੇਸ਼ਨ ਸੀ, ਉਹ ਸਭ ਤੋਂ ਜ਼ਿਆਦਾ ਹੋਈ ਸੀ। ਫਿਰ ਅੱਗੇ ਹੈਗਾ ਜੀ, ਗ੍ਰੈਮੀ ਅਵਾਰਡ 2026 ਵਿੱਚ ਬੈਸਟ ਨਿਊ ਆਰਟਿਸਟ, ਠੀਕ ਹੈ, ਦਾ ਪੁਰਸਕਾਰ ਕਿਸ ਨੇ ਜਿੱਤਿਆ? ਬੈਸਟ ਨਿਊ ਆਰਟਿਸਟ ਕੌਣ ਨੇ? ਓਲੀਵੀਆ ਡੀਨ। ਤਾਂ ਇਹ ਬਣ ਗਏ ਨੇ ਜੀ ਓਲੀਵੀਆ ਡੀਨ। ਠੀਕ ਹੈ, ਓਲੀਵੀਆ ਡੀਨ ਨੂੰ ਗ੍ਰੈਮੀ ਅਵਾਰਡ ਵਿੱਚ ਬੈਸਟ ਨਿਊ ਆਰਟਿਸਟ ਦਾ ਪੁਰਸਕਾਰ ਮਿਲਿਆ। ਅੱਗੇ ਹੈਗਾ ਜੀ, 68ਵੇਂ ਸਾਲਾਨਾ ਗ੍ਰੈਮੀ ਅਵਾਰਡ ਸਮਾਰੋਹ ਦਾ ਆਯੋਜਨ ਕਿੱਥੇ ਕੀਤਾ ਗਿਆ? ਤਾਂ ਉਹ ਕੀਤਾ ਗਿਆ ਜੀ ਲਾਸ ਐਂਜਲਸ ਦੇ ਵਿੱਚ, ਆਪਸ਼ਨ ਨੰਬਰ ਡੀ। ਇਹ ਸਮਾਰੋਹ ਲਾਸ ਐਂਜਲਸ ਦੇ ਕ੍ਰਿਪਟੋਕੌਮ ਅਰੇਨਾ ਵਿੱਚ ਆਯੋਜਿਤ ਕੀਤਾ ਗਿਆ।
ਅੱਗੇ ਹੈਗਾ ਜੀ, ਗ੍ਰੈਮੀ ਅਵਾਰਡ ਕਿਸ ਸੰਗਠਨ ਦੁਆਰਾ ਪ੍ਰਦਾਨ ਕੀਤੇ ਜਾਂਦੇ ਨੇ? ਤਾਂ ਆਪਾਂ ਸ਼ੁਰੂ ਤੋਂ ਹੀ ਦੱਸ ਕੇ ਆਏ ਵੀ ਜਿਹੜਾ ਦੀ ਰਿਕਾਰਡਿੰਗ ਅਕੈਡਮੀ ਹੈ USA ਦੀ, ਉਹਨਾਂ ਵੱਲੋਂ ਇਹ ਅਵਾਰਡ ਦਿੱਤੇ ਜਾਂਦੇ ਆ, ਦੀ ਰਿਕਾਰਡਿੰਗ ਅਕੈਡਮੀ। ਫਿਰ ਹੈ ਜੀ, ਇੱਕ ਹੀ ਰਾਤ ਵਿੱਚ ਸਭ ਤੋਂ ਵੱਧ ਗ੍ਰੈਮੀ ਜਿੱਤਣ ਦਾ ਰਿਕਾਰਡ ਕਿਸ ਕਲਾਕਾਰ ਦੇ ਨਾਮ ਹੈ? ਤਾਂ ਇਹ ਨੇ ਜੀ ਮਾਈਕਲ ਜੈਕਸਨ। ਮਾਈਕਲ ਜੈਕਸਨ ਨੂੰ ਤੁਸੀਂ ਸਾਰੇ ਹੀ ਜਾਣਦੇ ਹੋ। ਮਾਈਕਲ ਜੈਕਸਨ ਨੇ 1984 ਦੇ ਵਿੱਚ ਇੱਕ ਹੀ ਰਾਤ ਦੇ ਵਿੱਚ 8 ਗ੍ਰੈਮੀ ਅਵਾਰਡ ਜਿੱਤ ਕੇ ਰਿਕਾਰਡ ਬਣਾਇਆ ਹੋਇਆ। ਠੀਕ ਹੈ, ਇਹ ਕੁਐਸਚਨ ਵੀ ਬਹੁਤ ਇੰਪੋਰਟੈਂਟ ਹੈ। ਅੱਗੇ ਹੈਗਾ ਜੀ ਆਪਣਾ ਕੁਐਸਚਨ, ਸਾਲ 2023 ਵਿੱਚ ਰਿੱਕੀ ਕੇਜ ਨੇ ਕਿਸ ਐਲਬਮ ਲਈ ਆਪਣਾ ਤੀਜਾ ਗ੍ਰੈਮੀ ਪੁਰਸਕਾਰ ਜਿੱਤਿਆ ਸੀ? ਠੀਕ ਹੈ, ਤਾਂ ਉਹਨਾਂ ਦੀ ਕਿਹੜੀ ਐਲਬਮ ਸੀ ਜਿਨ੍ਹਾਂ ਕਰਕੇ ਇਹਨਾਂ ਨੂੰ ਇਹ ਅਵਾਰਡ ਮਿਲਿਆ ਸੀ? ਤਾਂ ਇਹ ਸੀ ਡਿਵਾਈਨ ਟਾਈਡਸ। ਡਿਵਾਈਨ ਟਾਈਡਸ ਰਿੱਕੀ ਕੇਜ ਦੀ ਐਲਬਮ ਸੀ, ਜਿਨ੍ਹਾਂ ਕਰਕੇ 2023 ਦੇ ਵਿੱਚ ਗ੍ਰੈਮੀ ਅਵਾਰਡ ਤੀਜਾ ਰਿੱਕੀ ਕੇਜ ਵੱਲੋਂ ਜਿੱਤਿਆ ਗਿਆ ਸੀ। ਠੀਕ ਹੈ, ਰਿੱਕੀ ਕੇਜ ਨੇ ਐਲਬਮ ਡਿਵਾਈਨ ਟਾਈਡਸ ਲਈ ਆਪਣਾ ਤੀਜਾ ਗ੍ਰੈਮੀ ਅਵਾਰਡ ਜਿੱਤਿਆ ਸੀ। ਫਿਰ ਅੱਗੇ ਆਉਂਦਾ ਜੀ ਕੁਐਸਚਨ, ਗ੍ਰੈਮੀ ਅਵਾਰਡ ਜਿੱਤਣ ਵਾਲੀ ਪਹਿਲੀ ਭਾਰਤੀ ਔਰਤ ਕੌਣ ਹੈ? ਪਹਿਲੀ ਭਾਰਤੀ ਔਰਤ ਜਿਨ੍ਹਾਂ ਨੂੰ ਗ੍ਰੈਮੀ ਅਵਾਰਡ ਮਿਲਿਆ ਸੀ, ਉਹ ਕੌਣ ਨੇ? ਉਹ ਨੇ ਜੀ ਤਨਵੀ ਸ਼ਾਹ, ਆਪਸ਼ਨ ਨੰਬਰ ਬੀ। ਤਨਵੀ ਸ਼ਾਹ ਪਹਿਲੀ ਭਾਰਤੀ ਔਰਤ ਹਨ ਜਿਨ੍ਹਾਂ ਨੇ ਗ੍ਰੈਮੀ ਜਿੱਤਿਆ। ਉਹਨਾਂ ਨੇ AR Rahman ਨਾਲ ਜੈ ਹੋ ਗੀਤ ਲਈ ਕੰਮ ਕੀਤਾ ਸੀ। ਠੀਕ ਹੈ, ਇਹ ਵੀ ਯਾਦ ਰੱਖਣਾ ਵੀ ਕਿਹੜੇ ਗੀਤ ਲਈ ਇਹਨਾਂ ਨੂੰ ਗ੍ਰੈਮੀ ਅਵਾਰਡ ਮਿਲਿਆ ਸੀ, ਤਾਂ ਉਹ ਮਿਲਿਆ ਸੀ ਜੀ ਆਪਣਾ ਜੈ ਹੋ ਗੀਤ ਲਈ। ਇਹ ਤਾਂ ਸੀ ਜੀ ਆਪਣੇ ਗ੍ਰੈਮੀ ਅਵਾਰਡ ਬਾਰੇ। ਇੱਕ ਵਾਰੀ ਆਪਾਂ ਇਹਨਾਂ ਦੀ ਰਿਵੀਜ਼ਨ ਜ਼ਰੂਰ ਕਰ ਲੈਂਦੇ ਆ। ਇਸ ਵਾਰ ਜਿਹੜੇ 68ਵੇਂ ਗ੍ਰੈਮੀ ਅਵਾਰਡ ਹੋਏ ਆ, ਉਹਨਾਂ ਦੇ ਮੁੱਖ ਜੇਤੂ, ਉਹ ਸਥਾਨ ਪਹਿਲਾਂ ਕਿੱਥੇ ਰਿਹਾ? ਕ੍ਰਿਪਟੋਕੌਮ ਅਰੇਨਾ, ਲਾਸ ਐਂਜਲਸ ਦੇ ਵਿੱਚ। ਹੋਸਟ ਕਿਹਨੇ ਕੀਤਾ ਸੀਗਾ? ਟ੍ਰੈਵਰ ਨੋ ਨੇ, ਲਗਾਤਾਰ ਛੇਵੀਂ ਵਾਰ ਤੇ ਇਹਨਾਂ ਦਾ ਆਖਰੀ ਵਾਰ। ਫਿਰ ਉਸ ਤੋਂ ਬਾਅਦ Album of the Year Bad Bunny। ਠੀਕ ਹੈ, ਤੇ ਇਹ ਪਹਿਲੀ ਵਾਰ ਹੋਇਆ ਵੀ ਸਪੈਨਿਸ਼ ਐਲਬਮ ਨੂੰ ਇਹ ਅਵਾਰਡ ਦਿੱਤਾ ਗਿਆ। ਫਿਰ Song of the Year Billie Eilish the Song ਸੀਗਾ Wild Flower। Record of the Year Kendrick Lamar and SZA, Luther ਵਾਸਤੇ। ਤੇ ਸਪੈਸ਼ਲ ਵਿਨਰ ਜੇਤੂ ਨੇ ਉਹ ਹੈ ਜੀ ਦਲਾਈ ਲਾਮਾ ਤੇ ਇਹਨਾਂ ਦੀ ਆਡੀਓ ਬੁੱਕ ਨਰੇਸ਼ਨ ਮੈਡੀਟੇਸ਼ਨ ਦਾ ਰਿਫਲੈਕਸ਼ਨ। ਠੀਕ ਹੈ, ਇਹ ਬੁੱਕ ਤੁਸੀਂ ਜ਼ਰੂਰ ਯਾਦ ਰੱਖਣੀ ਹੈ। ਕਿਹੜੀ ਬੁੱਕ ਹੈ? ਮੈਡੀਟੇਸ਼ਨ ਦਾ ਰਿਫਲੈਕਸ਼ਨ। ਅੱਗੇ ਗੱਲ ਕਰਦੇ ਹਾਂ ਜੀ ਭਾਰਤੀ ਗ੍ਰੈਮੀ ਜੇਤੂ, ਠੀਕ ਹੈ, ਪੰਡਿਤ ਰਵੀ ਸ਼ੰਕਰ ਜੀ। 1968 ਦੇ ਵਿੱਚ ਇਹਨਾਂ ਨੂੰ ਪਹਿਲਾ ਅਵਾਰਡ ਮਿਲਿਆ ਸੀ, ਗ੍ਰੈਮੀ ਅਵਾਰਡ। ਠੀਕ ਹੈ, ਇਹ ਕੁੱਲ 5 ਵਾਰ ਅਵਾਰਡ ਜਿੱਤ ਚੁੱਕੇ ਨੇ ਤੇ 2013 ਦੇ ਵਿੱਚ ਲਾਈਫ ਟਾਈਮ ਅਚੀਵਮੈਂਟ ਅਵਾਰਡ ਮਿਲਿਆ ਸੀ। ਫਿਰ ਉਸ ਤੋਂ ਬਾਅਦ ਹੈਗੇ ਨੇ ਜ਼ਾਕਿਰ ਹੁਸੈਨ, ਮਸ਼ਹੂਰ ਤਬਲਾ ਵਾਦਕ ਨੇ। ਇਹਨਾਂ ਨੇ 2009 ਤੇ 2024 ਦੇ ਵਿੱਚ ਇਹ ਜੇਤੂ ਰਹੇ ਨੇ। ਉਸ ਤੋਂ ਬਾਅਦ ਆਉਂਦੇ ਰਿੱਕੀ ਕੇਜ। ਇਹਨਾਂ ਨੂੰ 2023 ਦੇ ਵਿੱਚ ਇਹਨਾਂ ਦੀ ਐਲਬਮ ਸੀ ਡਿਵਾਈਨ ਟਾਈਡਸ, ਉਹਦੇ ਲਈ ਤੀਜੀ ਵਾਰ ਗ੍ਰੈਮੀ ਅਵਾਰਡ ਜਿੱਤਿਆ। ਫਿਰ ਆਉਂਦੇ ਨੇ ਜੀ ਗੁਲਜ਼ਾਰ, 2010 ਦੇ ਵਿੱਚ ਸਲਮ ਡੌਗ ਮਿਲੀਨੀਅਰ ਦਾ ਗੀਤ ਸੀ ਜਿਹੜਾ ਜੈ ਹੋ, ਉਹਦੇ ਲਈ ਇਹ ਅਵਾਰਡ ਮਿਲਿਆ ਸੀ। ਤੇ ਇੱਥੇ ਉਹਨਾਂ ਦਾ ਨਾਮ ਰਹਿ ਗਿਆ AR Rahman ਦਾ। AR Rahman ਵੀ ਇਹਨਾਂ ਨਾਲ ਸੀ। ਫਿਰ ਆ ਗਿਆ ਜੀ ਤਨਵੀ ਸ਼ਾਹ, ਗ੍ਰੈਮੀ ਜਿੱਤਣ ਵਾਲੀ ਪਹਿਲੀ ਭਾਰਤੀ ਮਹਿਲਾ। ਫਿਰ ਆਉਂਦੇ ਜੀ ਪੰਡਿਤ ਵਿਸ਼ਵ ਮੋਹਨ ਭੱਟ, 1993 ਦੇ ਵਿੱਚ ਜੇਤੂ ਨੇ, ਮੋਹਨ ਵੀਨਾ ਵਾਦਕ ਪਲੇਅਰ ਨੇ ਬਈ ਇਹ, ਠੀਕ ਹੈ।
ਤੇ ਉਸ ਤੋਂ ਬਾਅਦ ਅੱਗੇ ਗੱਲ ਕਰਦੇ ਹਾਂ, ਮੋਸਟ ਨੋਮੀਨੇਸ਼ਨ ਕਿਹਨੂੰ ਹੋਈਆਂ ਸੀ? ਕੈਂਡਰਿਕ ਲੈਮਰ ਨੂੰ। ਕੁੱਲ 9 ਨਾਮਜ਼ਦਗੀਆਂ ਭਰੀਆਂ ਗਈਆਂ ਸੀ, ਯਾਨੀ ਕਿ ਨੋਮੀਨੇਸ਼ਨ ਹੋਈਆਂ ਸੀ 9 ਵਾਰ। ਤੇ ਇਸ ਵਾਰ ਬੈਸਟ ਪੌਪ ਵੋਕਲ ਐਲਬਮ ਕਿਹਨੂੰ ਮਿਲਿਆ? ਉਹ ਮਿਲਿਆ ਜੀ ਲੇਡੀ ਗਾਗਾ ਨੂੰ, ਕ੍ਰੋਮੈਟਿਕਾ ਮੁਹਿੰਮ ਲਈ। ਕ੍ਰੋਮੈਟਿਕਾ ਮੁਹਿੰਮ ਲਈ ਲੇਡੀ ਗਾਗਾ ਨੂੰ। ਆ ਇਮੇਜ ਗਲਤ ਲੱਗੀ ਹੋਈ ਆ, ਠੀਕ ਆ। ਤੇ ਬੈਸਟ ਰੈਪ ਐਲਬਮ ਕਿਹਦੀ ਰਹੀ ਆ? ਕੈਂਡਰਿਕ ਲੈਮਰ ਦੀ। ਇਸ ਜਿੱਤ ਨਾਲ ਉਹਨਾਂ ਨੇ ZJ ਦਾ ਰਿਕਾਰਡ ਤੋੜਿਆ। ਹੁਣ 27 ਗ੍ਰੈਮੀ ਅਵਾਰਡ ਨੇ ਕੈਂਡਰਿਕ ਲੈਮਰ ਕੋਲ। ਤੇ ਨਵੀਆਂ ਕਿਹੜੀਆਂ ਕਿਹੜੀਆਂ ਕੈਟਾਗਰੀ ਐਡ ਕੀਤੀਆਂ ਗਈਆਂ? ਬੈਸਟ ਐਲਬਮ ਕਵਰ, ਠੀਕ ਹੈ, ਵਿਨਰ ਕੌਣ ਰਿਹਾ? ਟਾਇਲਰ ਦਾ ਕ੍ਰੀਏਟਰ। ਤੇ best traditional country album winner ਹੈ ਜੈਕ ਪੌਪ, ਠੀਕ ਹੈ ਜੀ। ਤੇ ਬੈਸਟ ਨਿਊ ਆਰਟਿਸਟ ਹੈਗੇ ਆ ਓਲੀਵੀਆ ਡੀਨ। ਇਹ ਤਾਂ ਸੀ ਜੀ ਆਪਣੇ ਅੱਜ ਦੇ ਗ੍ਰੈਮੀ ਅਵਾਰਡ ਬਾਰੇ, ਜਿਹੜੇ 2026 ਦੇ ਵਿੱਚ 68ਵੇਂ ਨੰਬਰ ਦੇ ਗ੍ਰੈਮੀ ਅਵਾਰਡ ਹੋਏ ਆ। I hope ਤੁਹਾਨੂੰ ਇਹ ਵੀਡੀਓ ਬਹੁਤ ਪਸੰਦ ਆਈ ਹੋਊਗੀ। ਹੁਣ ਤੁਸੀਂ ਜਾਂਦੇ ਜਾਂਦੇ ਇਹ ਤਿੰਨ ਕੁਐਸਚਨਾਂ ਦਾ ਆਨਸਰ ਜ਼ਰੂਰ ਦੇ ਕੇ ਜਾਣਾ ਹੈ ਕਿ ਇਸ ਵਾਰ ਜਿਹੜੇ ਗ੍ਰੈਮੀ ਅਵਾਰਡ ਹੋਏ ਆ, ਉਹਨਾਂ ਦਾ ਕਿਹੜਾ ਐਡੀਸ਼ਨ ਹੈ ਤੇ ਪਹਿਲਾ ਐਡੀਸ਼ਨ ਇਹਨਾਂ ਦਾ ਕਦੋਂ ਹੋਇਆ ਸੀ, ਠੀਕ ਹੈ ਜੀ। ਉਸ ਤੋਂ ਬਾਅਦ ਦੂਜਾ ਕੁਐਸਚਨ ਹੈਗਾ, ਪਹਿਲੇ ਭਾਰਤੀ ਗ੍ਰੈਮੀ ਅਵਾਰਡ ਜਿੱਤਣ ਵਾਲੇ ਕੌਣ ਨੇ? ਤੇ ਉਸ ਤੋਂ ਬਾਅਦ ਪਹਿਲੀ ਭਾਰਤੀ ਮਹਿਲਾ ਗ੍ਰੈਮੀ ਅਵਾਰਡ ਜਿੱਤਣ ਵਾਲੀ ਉਹ ਕੌਣ ਨੇ ਤੇ ਉਹਨਾਂ ਨੂੰ ਕਿਹੜੇ ਗਾਣੇ ਲਈ ਗ੍ਰੈਮੀ ਅਵਾਰਡ ਮਿਲਿਆ ਸੀ? ਤੇ ਇਹ ਜੇ ਤੁਸੀਂ ਵੀਡੀਓ ਪੂਰੀ ਦੇਖੀ ਹੈ ਤਾਂ I hope ਤੁਹਾਨੂੰ ਇਹ ਤਿੰਨੇ ਕੁਐਸਚਨ ਆਉਂਦੇ ਹੋਣਗੇ। ਅੱਜ ਦੇ ਲਈ ਇੰਨਾ ਹੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਵੀਡੀਓ ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਇਸ ਲੈਕਚਰ ਦੀ PDF ਲੈਣ ਲਈ ਤੁਸੀਂ ਕਮੈਂਟ ਬਾਕਸ ਦੇ ਵਿੱਚ PDF ਲਿਖ ਦਿਓ, ਤੁਹਾਨੂੰ ਡਾਇਰੈਕਟ ਲਿੰਕ ਭੇਜ ਦਿੱਤਾ ਜਾਊਗਾ। ਤੇ ਹੋਰ ਕਰੰਟ ਅਫੇਅਰ, PDF notes ਲਈ ਜਾਂ GK ਲਈ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਣੇ ਦੋਸਤਾਂ ਨਾਲ ਜਰੂਰ ਸ਼ੇਅਰ ਕਰ ਦਿਓ। ਜੇ ਤੁਹਾਨੂੰ ਸਾਡਾ ਕੰਮ ਪਸੰਦ ਆਉਂਦਾ ਤਾਂ ਬਈ ਸ਼ੇਅਰ ਜਰੂਰ ਕਰ ਦਿਆ ਕਰੋ। ਅੱਜ ਦੇ ਲਈ ਇੰਨਾ ਹੀ, ਧੰਨਵਾਦ।